ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਅਰਬੀ ਦੀ ਸੁੱਕੀ ਸਬਜ਼ੀ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਫਿਰ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਪੰਜ ਸੌ ਗ੍ਰਾਮ ਅਰਬੀ ਲਈ ਏ ਤੇ ਅਰਬੀ ਨੂੰ ਅਸੀਂ ਸਭ ਤੋਂ ਪਹਿਲੇ ਛਿੱਲ ਲਾਂਗੇ। ਸਾਰੀ ਅਰਬੀ ਨੂੰ ਅਸੀਂ ਇਸੇ ਤਰ੍ਹਾਂ ਹੀ ਛਿੱਲ ਲਾਂਗੇ। ਅਰਬੀ ਨੂੰ ਮੈਂ ਛਿੱਲ ਕੇ ਰੱਖ ਲਿਆ ਏ ਤੇ ਹੁਣ ਅਸੀਂ ਆਪਣੇ ਹੱਥਾਂ ਉੱਪਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਗਾ ਲਾਂਗੇ। ਅਰਬੀ ਨਾਲ ਹੱਥਾਂ ਤੇ ਖਾਰਿਸ਼ ਹੋਣ ਲੱਗ ਜਾਂਦੀ ਹੈ, ਇਸ ਲਈ ਜਦੋਂ ਵੀ ਅਰਬੀ ਨੂੰ ਕੱਟਣਾ ਆ ਉਦੋਂ ਹੱਥਾਂ ਉੱਪਰ ਥੋੜ੍ਹਾ ਜਿਹਾ ਤੇਲ ਲਗਾ ਲਓ ਤੇ ਫਿਰ ਖਾਰਿਸ਼ ਨਹੀਂ ਹੁੰਦੀ। ਤੇ ਹੁਣ ਅਸੀਂ ਇਹਨੂੰ ਲੰਬੇ ਪਤਲੇ ਟੁਕੜਿਆਂ 'ਚ ਕੱਟ ਲਾਂਗੇ। ਜ਼ਿਆਦਾ ਪਤਲੇ ਟੁਕੜੇ ਨਹੀਂ ਇਹਦੇ ਕਰਨੇ, ਬਸ ਇੱਦਾਂ ਨਾਰਮਲ ਜਿਹੇ ਸਾਈਜ਼ ਦੇ ਇਹਦੇ ਟੁਕੜੇ ਕੱਟਾਂਗੇ। ਤੇ ਨਾ ਹੀ ਇਹਨੂੰ ਕਦੀ ਧੋ ਕੇ ਕੱਟਣਾ ਆ, ਹਮੇਸ਼ਾ ਇਹਨੂੰ ਪਹਿਲੇ ਛਿੱਲ ਕੇ ਕੱਟ ਕੇ ਉਹਦੇ ਬਾਅਦ ਅਸੀਂ ਇਹਨੂੰ ਧੋਣਾ ਆ। ਪਹਿਲੇ ਧੋ ਕੇ ਫੇਰ ਨਹੀਂ ਇਹਨੂੰ ਕੱਟਣਾ, ਕਿਉਂਕਿ ਇਹ ਥੋੜ੍ਹੀਆਂ ਲੇਸਲੀਆਂ ਜਿਹੀਆਂ ਹੁੰਦੀਆਂ ਆ, ਇਹਨਾਂ ਵਿੱਚ ਕਾਫੀ ਮਾਤਰਾ ਵਿੱਚ ਸਟਾਰਚ ਹੁੰਦਾ ਆ ਤੇ ਉਹਦੇ ਕਰਕੇ ਫਿਰ ਇਹ ਕੱਟੀਆਂ ਨਹੀਂ ਜਾਂਦੀਆਂ, ਇਹਨਾਂ ਨੂੰ ਕੱਟਣ 'ਚ ਬਹੁਤ ਮੁਸ਼ਕਲ ਆਉਂਦੀ ਹੈ। ਅਰਬੀ ਨੂੰ ਮੈਂ ਕੱਟ ਕੇ ਤਿਆਰ ਕਰ ਲਿਆ ਏ ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਨਮਕ ਪਾ ਦਾਂਗੇ। ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਅਰਬੀ 'ਚ। ਤੇ ਹੁਣ ਅਸੀਂ ਅਰਬੀ ਨੂੰ ਪੰਦਰਾਂ ਮਿੰਟ ਲਈ ਇੱਦਾਂ ਹੀ ਢੱਕ ਕੇ ਰੱਖ ਦਾਂਗੇ।
ਅਰਬੀ ਨੂੰ ਨਮਕ ਲਗਾ ਕੇ ਰੱਖੇ ਹੋਏ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਆ। ਹੁਣ ਅਸੀਂ ਅਰਬੀ ਨੂੰ ਧੋ ਲਾਂਗੇ। ਧੋਣ ਤੋਂ ਪਹਿਲਾਂ ਇੱਕ ਵਾਰੀ ਹੱਥਾਂ ਤੇ ਫੇਰ ਦੁਬਾਰਾ ਸਰ੍ਹੋਂ ਦਾ ਤੇਲ ਲਗਾ ਲਾਂਗੇ। ਚੰਗੀ ਤਰ੍ਹਾਂ ਅਰਬੀ ਨੂੰ ਮਲ-ਮਲ ਕੇ ਚਾਰ ਤੋਂ ਪੰਜ ਵਾਰ ਪਾਣੀ ਬਦਲ-ਬਦਲ ਕੇ ਧੋਵਾਂਗੇ। ਅਰਬੀ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਏ ਤੇ ਹੁਣ ਅਸੀਂ ਇਹਨੂੰ ਕੱਪੜੇ ਨਾਲ ਪੂੰਝ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਲ-ਮਲ ਕੇ ਇਹਨੂੰ ਪੂੰਝ ਲਾਂਗੇ।
ਹੁਣ ਅਸੀਂ ਇੱਕ ਕੜਾਹੀ ਵਿੱਚ ਦੋ ਚਮਚ ਤੇਲ ਪਾ ਕੇ ਤੇਲ ਗਰਮ ਰੱਖਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਮੈਂ ਸਬਜ਼ੀ ਨੂੰ ਸਰ੍ਹੋਂ ਦੇ ਤੇਲ 'ਚ ਬਣਾਵਾਂਗੀ, ਤੁਸੀਂ ਜਿਹੜੇ ਮਰਜ਼ੀ ਕੁਕਿੰਗ ਆਇਲ 'ਚ ਇਹਨੂੰ ਬਣਾ ਸਕਦੇ ਜੇ। ਤੇਲ ਹੁਣ ਚੰਗੀ ਤਰ੍ਹਾਂ ਗਰਮ ਹੋ ਗਿਆ ਏ। ਇਹਦੇ ਵਿੱਚ ਅਰਬੀ ਨੂੰ ਪਾ ਕੇ ਫਰਾਈ ਕਰ ਲਾਂਗੇ। ਚਾਰ ਤੋਂ ਪੰਜ ਮਿੰਟ ਲਈ ਅਰਬੀ ਨੂੰ ਫਰਾਈ ਕਰਾਂਗੇ। ਅਰਬੀ ਹੁਣ ਫਰਾਈ ਹੋ ਗਈ ਹੈ, ਕਾਫੀ ਹੱਦ ਤੱਕ ਇਹ ਸੌਫਟ ਵੀ ਹੋ ਗਈ ਹੈ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਬਾਹਰ ਕੱਢ ਲਾਂਗੇ। ਬਾਕੀ ਜਿਹੜਾ ਤੇਲ ਬਚ ਗਿਆ ਸੀ ਉਹਦੇ ਵਿੱਚ ਹੀ ਹੁਣ ਅਸੀਂ ਤੜਕਾ ਲਗਾ ਲਾਂਗੇ। ਜੇ ਤੁਹਾਨੂੰ ਲੱਗੇ ਤੇਲ ਘੱਟ ਆ, ਤੁਸੀਂ ਤੇਲ ਹੋਰ ਪਾ ਸਕਦੇ ਜੇ ਇਹਦੇ ਵਿੱਚ, ਪਰ ਮੈਂ ਪਹਿਲੇ ਹੀ ਤੇਲ ਥੋੜਾ ਜ਼ਿਆਦਾ ਪਾ ਲਿਆ ਸੀ। ਮੈਂ ਇੰਨੇ ਤੇਲ 'ਚ ਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੀ। ਹੁਣ ਇਹਦੇ ਵਿੱਚ ਥੋੜੀ ਜਿਹੀ ਹਿੰਗ ਪਾ ਦਾਂਗੇ। ਅੱਧਾ ਚਮਚ ਅਸੀਂ ਇਹਦੇ ਵਿੱਚ ਜਵੈਣ ਦਾ ਪਾਵਾਂਗੇ। ਜਦੋਂ ਵੀ ਅਰਬੀ ਦੀ ਸਬਜ਼ੀ ਬਣਾਓ, ਤੁਸੀਂ ਜਵੈਣ ਦਾ ਤੜਕਾ ਜ਼ਰੂਰ ਲਗਾਇਓ ਇਹਨੂੰ। ਥੋੜ੍ਹਾ ਜਿਹਾ ਇਹ 'ਚ ਜੀਰਾ ਪਾਵਾਂਗੇ। ਕੁਝ ਸੈਕਿੰਡ ਲਈ ਇਹਨੂੰ ਫਰਾਈ ਕਰ ਲਾਂਗੇ। ਜਦੋਂ ਜੀਰੇ ਦਾ ਤੇ ਜਵੈਣ ਦਾ ਥੋੜਾ ਜਿਹਾ ਰੰਗ ਬਦਲ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਇੱਕ ਵੱਡਾ ਚਮਚ ਲਸਣ ਦਾ ਪਾ ਦਾਂਗੇ। ਲਸਣ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ।
ਲਸਣ ਨੂੰ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਫਰਾਈ ਕਰਾਂਗੇ। ਹੁਣ ਇਹਦੇ ਵਿੱਚ ਦੋ ਬਰੀਕ ਕੱਟ ਕੇ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਪਕਾਵਾਂਗੇ। ਪਿਆਜ਼ ਹੁਣ ਬਹੁਤ ਹੀ ਵਧੀਆ ਫਰਾਈ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਇੱਕ ਟਮਾਟਰ ਬਰੀਕ ਕੱਟ ਕੇ ਪਾ ਲਾਂਗੇ ਤੇ ਨਾਲ ਹੀ ਇਹਦੇ ਵਿੱਚ ਨਮਕ ਪਾ ਦਾਂਗੇ ਤਾਂ ਕਿ ਸਾਡਾ ਟਮਾਟਰ ਚੰਗੀ ਤਰ੍ਹਾਂ ਪੱਕ ਜਾਏ। ਨਮਕ ਨੂੰ ਥੋੜਾ ਘੱਟ ਹੀ ਪਾਵਾਂਗੇ ਕਿਉਂਕਿ ਅਸੀਂ ਅਰਬੀ ਨੂੰ ਵੀ ਨਮਕ ਲਗਾ ਕੇ ਰੱਖਿਆ ਸੀ, ਇਸ ਲਈ ਅੱਧੇ ਚਮਚ ਤੋਂ ਘੱਟ ਨਮਕ ਪਾਵਾਂਗੇ। ਟਮਾਟਰ ਹੁਣ ਬਹੁਤ ਹੀ ਵਧੀਆ ਪੱਕ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਇੱਕ ਚਮਚ ਧਨੀਆ ਪਾਊਡਰ ਤੇ ਚਾਰ ਤੋਂ ਪੰਜ ਹਰੀਆਂ ਮਿਰਚਾਂ ਬਰੀਕ ਕੱਟ ਕੇ ਪਾ ਦਾਂਗੇ। ਸਾਰੇ ਮਸਾਲਿਆਂ ਨੂੰ ਇੱਕ ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲਾਂਗੇ। ਸਾਰੇ ਮਸਾਲੇ ਵਧੀਆ ਤਰ੍ਹਾਂ ਪੱਕ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਅਰਬੀ ਪਾ ਦਾਂਗੇ। ਅਰਬੀ ਨੂੰ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਲਾਂਗੇ।
ਬਿਲਕੁਲ ਸਲੋ ਫਲੇਮ ਤੇ ਦੋ ਤੋਂ ਤਿੰਨ ਮਿੰਟ ਲਈ ਸਬਜ਼ੀ ਨੂੰ ਪਕਾ ਲਾਂਗੇ। ਇਹਨੂੰ ਢੱਕਣ ਦੇ ਕੇ ਫਿਰ ਪਕਾਉਣਾ ਹੈ ਤਾਂ ਕਿ ਸਾਰੇ ਮਸਾਲਿਆਂ ਦਾ ਟੇਸਟ ਜਿਹੜਾ ਉਹ ਸਬਜ਼ੀ 'ਚ ਚਲਾ ਜਾਏ। ਸਬਜ਼ੀ ਨੂੰ ਚੈੱਕ ਕਰਦੇ ਹਾਂ। ਅੱਧਾ ਚਮਚ ਹੁਣ ਅਸੀਂ ਇਹਦੇ ਵਿੱਚ ਆਮਚੂਰ ਪਾਊਡਰ ਪਾ ਦਾਂਗੇ। ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਮਿਕਸ ਕਰ ਲਾਂਗੇ ਇਹਨਾਂ ਨੂੰ। ਇੱਕ ਮਿੰਟ ਲਈ ਸਬਜ਼ੀ ਨੂੰ ਹੋਰ ਢੱਕਣ ਦੇ ਕੇ ਪਕਾ ਲਾਂਗੇ। ਸਬਜ਼ੀ ਨੂੰ ਕੱਚੀ ਨਹੀਂ ਰਹਿਣ ਦੇਣਾ ਬਿਲਕੁਲ, ਨਹੀਂ ਤੇ ਇਹਦੇ ਨਾਲ ਗਲਾ ਖਰਾਬ ਹੋ ਜਾਂਦਾ ਹੈ। ਇਸ ਲਈ ਸਬਜ਼ੀ ਨੂੰ ਚੰਗੀ ਤਰ੍ਹਾਂ ਪਕਾਉਣਾ ਬਹੁਤ ਜ਼ਰੂਰੀ ਹੈ। ਸਬਜ਼ੀ ਨੂੰ ਚੈੱਕ ਕਰਦੇ ਹਾਂ। ਦੇਖੋ, ਸਬਜ਼ੀ ਹੁਣ ਬਿਲਕੁਲ ਸਾਡੀ ਬਣ ਕੇ ਤਿਆਰ ਆ। ਗੈਸ ਦੀ ਫਲੇਮ ਹੁਣ ਬੰਦ ਕਰਦੇ ਹਾਂ। ਸਬਜ਼ੀ ਨੂੰ ਬਾਉਲ 'ਚ ਕੱਢ ਲੈਂਦੇ ਹਾਂ। ਸਬਜ਼ੀ ਨੂੰ ਮੈਂ ਬਾਉਲ 'ਚ ਕੱਢ ਲਿਆ ਏ। ਬਹੁਤ ਹੀ ਟੇਸਟੀ ਤੇ ਚਟਪਟੀ ਸਬਜ਼ੀ ਬਣ ਕੇ ਤਿਆਰ ਹੋਈ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।